ਅਰਸੋ ਅਹੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਤਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25 3000 ਰੁਪਿਆ ਭਾਈ ਦੁਕਾਨ ਦੇ ਡਿੱਗ ਪਿਆ ਅਹੀਂ ਮੁਰਗੇ ਦੇਖਿਆ ਨਹੀਂ ਅਹੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕਿੰਨੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਇਹਨਾਂ ਦੇ ਪੈਸੇ ਡੇਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡੇਗ ਗਏ ਕਿਸੇ ਦੇ ਮੈਂ ਚੋਕਲੇ ਰੱਖਦੇ ਆ ਉੱਥੇ ਸੈੱਟ ਦੇ ਕਰਕੇ ਨਹੀਂ ਭਾਜੀ ਜਿਹਦੇ ਪੈਸੇ ਉਹਦੇ ਦੇਣੇ ਹਨੂ ਮਾਲਕ ਨੇ ਬੜੀ ਕਿਰਪਾ ਵਾ ਵੀ ਅਹੀਂ ਰੋਟੀ ਖਾਣੇ ਰਾਜ ਕੇ ਤੇ ਮੇਰਾ ਨਾਮ ਹੈ ਕਬਲਜੀਤ ਸਿੰਘ ਪਿੰਡ ਮੇਰਾ ਕੋਖਰ ਆ ਪਰसों ਅਹੀਂ ਭਾਜੀ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਂ ਸਾਡਾ 25 3000 ਰੁਪਇਆ ਭਾਈ ਦੁਕਾਨ ਦੇ ਡਿੱਗ ਪਿਆ ਅਹੀਂ ਮੁਰਗੇ ਦੇਖਿਆ ਨਹੀਂ ਅਹੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਖੜ ਗਿਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਜੀ ਹੁਣ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਸਾਡੇ ਕੋਲ ਪਈ ਹੈ ਉਹਨਾਂ ਨੇ 22 ਤੁਹਾਨੂੰ ਵਾਪਸ ਕੀਤੀ ਆ ਲੱਗਦਾ ਅੱਜ ਕੱਲ ਜਿੱਦੇ ਲੋਕੀ ਫੌੜ ਦੇ ਨਹੀਂ ਨਹੀਂ ਭਾਜੀ ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲੋਂ ਤਾਂ ਸ਼ੁਰੂ ਤੋਂ ਪਿਆਰ ਐ ਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ ਉਹਦੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ। ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ। ਕਿੰਨਾ ਆ ਸੋਨੂ ਆ ਮੈਂ 버거 ਦਾ ਕੰਮ ਕਰਨਾ ਜੀ ਤੇ ਕੀ ਗੱਲਬਾਤ ਹੋਈ ਸੀ ਕਿ ਤੇਰੇ ਆਏ ਸੀ ਪਤਾ ਨਹੀਂ ਭਾਜੀ ਇਹਨਾਂ ਨੇ 버거 ਖਾਦਾ ਮੇਰੇ ਕੋ ਇਹਨਾਂ ਦੇ ਪੈਸੇ ਡਿੱਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ ਮੈਂ ਚੁੱਕ ਕੇ ਰੱਖਦੇ ਉੱਥੇ ਸਾਈਡ ਤੇ ਕਰਕੇ ਬਾਤ ਸੰਭਲ ਕੇ ਆ ਪਾਜੀ ਹੁਣੇ ਆਇਆ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਤੇ ਪੈ ਜਿੱਤੀ ਆ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਫਿਰ ਤੁਸੀਂ ਜਾਂ ਕੋ ਵੇਟ ਕਰਦੇ ਰਹੇ ਇਹਨਾਂ ਦੀ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅੱਗੇ ਇਹਨੇ ਕਹਿੰਦਾ ਮੇਰੇ ਆ ਜੀ ਐਸੀ ਕਰਕੇ ਚੁੱਪ ਕਰਕੇ ਰਹਿ ਗਈ ਜੀ ਪਰਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ ਮਾਲਕ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਸਾਰੇ ਆਈਆਂ ਸਾਨੂੰ ਅਸੀਂ ਨਹੀਂ ਗਿਨੇ ਕੁਛ ਨਹੀਂ ਕੀਤਾ ਜਿੰਨਾ ਦੇ ਉਤਰੇ ਉਤਰੇ ਰੱਖ ਚੜੇ ਇਹ ਅੱਜ ਕੱਲ ਲੋਕ 150 ਰੁਪਏ ਬਿਚੇ ਵੀ ਬਹਿ ਮਾਰਾ ਹੋ ਜਾਂਦੇ ਤੇ ਲੇਕੋ ਚੋਕਲੇ ਆਇੰਦਾ ਤੇ ਫਿਰ ਉਹਦੇ ਦੇ ਸਾਨੂੰ ਤੇ ਪਤਾ ਨਹੀਂ ਲੱਗਣਾ ਇਹ ਕਿਹੜਾ ਲੈ ਗਿਆ ਜੇ ਕੰਮ ਆਨ ਜਾਇਆ ਕਿ ਪੈਸੇ ਵਾਪਸ ਨਹੀਂ ਭਾਜੀ ਜਿਹਦੇ ਪੈਸੇ ਉਹਦੇ ਦੇਨੇ ਹਨ ਉਹਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਹੀਂ ਰੋਟੀ ਖਾਣੇ ਰੱਜ ਕੇ ਤੇ